ਪੁਲਿਸ ਕਮਿਸ਼ਨਰੇਟ ਜਲੰਧਰ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਠੱਲ ਪਾਉਂਦਿਆਂ ਹੋਇਆਂ ਅੱਠ ਕੌਮਾਂਤਰੀ ਹਥਿਆਰ ਤੇ ਮੈਗਜ਼ੀਨ ਬਰਾਮਦ ਕੀਤੇ ਨੇ ਔਰ ਉਸ ਮਾਮਲੇ ਦੇ ਵਿੱਚ ਹੋਰ ਕੀ ਕੀ ਅ, ਪੁਲਿਸ ਦੇ ਹੱਥ ਲੱਗਾ ਹੈ, ਜਾਣਕਾਰੀ ਲਵਾਂਗੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਕੋਲੋਂ। ਅ, ਸਵਪਨ ਸ਼ਰਮਾ ਜੀ, ਅ, ਲਗਾਤਾਰ ਤੁਹਾਡੀ ਰਹਿਨੁਮਾਈ ਦੇ ਵਿੱਚ ਪੰਜਾਬ ਪੁਲਿਸ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਹੱਲ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਇਸ ਵੇਲੇ ਜਿਹੜੇ ਹਥਿਆਰ ਹੈਗੇ, ਕਿਉਂਕਿ ਮਾਮਲਾ ਪਿਛਲਾ ਹੀ ਆ, ਪਿਛਲੇ ਦਿਨਾਂ ਦੇ ਵਿੱਚ ਵੀ ਇਸ ਰਿਲੇਟਡ ਲੰਡਾ ਜਿਹੜਾ ਹੈਗਾ ਬਾਹਰ ਵਿਦੇਸ਼ ਵਿੱਚ ਬੈਠ ਕੇ ਅਹ, ਇੰਡੀਆ ਦੇ ਵਿੱਚ, ਭਾਰਤ ਵਿੱਚ ਗਤੀਵਿਧੀਆਂ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਉਹਨਾਂ ਲਗਾਤਾਰ ਅੰਜਾਮ ਦੇ ਰਿਹਾ ਹੈਗਾ। ਇਸ ਵਿੱਚ ਇਸ ਮਾਮਲੇ ਵਿੱਚ ਹੁਣ ਕੀ ਕੀ ਸਾਹਮਣੇ ਆਇਆ ਹੈਗਾ?
ਅ, ਚਾਰ ਵਿਅਕਤੀ ਉਸੀ ਜਿਹੜਾ ਆਪਾਂ ਇੰਟਰਸਟੇਟ ਗਨ ਰਨਿੰਗ ਰੈਕੇਟ ਜਿਹੜਾ ਬਸਟ ਕੀਤਾ ਸੀਗਾ, ਜਿਹੜਾ ਲੰਡਾ ਚਲਾ ਰਿਹਾ ਸੀਗਾ ਬਾਹਰ ਬੈਠਾ ਹੋਇਆ, ਉਹਦੇ ਵਿੱਚ ਚਾਰ ਹੋਰ ਵਿਅਕਤੀ ਜਿਹੜਾ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਉਹ ਗ੍ਰਿਫਤਾਰ ਹੋਏ ਹੈ। ਅੱਠ ਵੈਪਨ ਰਿਕਵਰ ਹੋਏ ਇਹਨਾਂ ਤੋਂ, ਕੰਟਰੀ ਮੇਡ ਵੈਪਨ ਹੈ ਬੱਤੀ ਬੋਰ ਦੇ ਤੇ ਬਾਰਾਂ ਮੈਗਜ਼ੀਨਸ ਹੈ, ਕੁਝ ਲਾਈਵ ਰਾਉਂਡਸ ਹੈ। ਤੇ ਚਾਰ ਵਿਅਕਤੀ ਜਿਹੜੇ ਹੈ, ਇਹ ਪਹਿਲੇ ਹੀ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ, ਚੌਦਾਂ ਪਰਚੇ ਇਹਨਾਂ ਤੇ ਦਰਜ ਹੈ ਤੇ ਤਿੰਨ ਸੌ ਦੋ, ਤਿੰਨ ਸੌ ਸੱਤ, ਹਾਈਵੇ ਡਕੈਤੀ, ਆਰਮਡ ਰੋਬਰੀ, ਇਸ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਦਰਜ ਹਨ ਤੇ ਬੇਲ ਤੇ ਬਾਹਰ ਆਏ ਹੋਏ ਸੀਗੇ। ਅਹ ਤਿੰਨ ਲੁਧਿਆਣਾ ਦੇ ਹੈ ਤੇ ਇੱਕ ਕਪੂਰਥਲਾ ਦਾ ਹੈ ਤੇ ਔਨਗੋਇੰਗ ਇਨਵੈਸਟੀਗੇਸ਼ਨ ਚੱਲ ਰਹੀ ਹੈ। ਆਲਮੋਸਟ ਸਾਰਾ ਗੈਂਗ ਜਿਹੜਾ ਹੈ, ਇਹ ਇਹ ਰੈਕੇਟ ਬਸਟ ਹੋ ਗਿਆ, ਫਰਿੰਜ ਐਲੀਮੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਜਲਦੀ ਫੜ ਲਿੱਤਾ ਜਾਊਗਾ।
ਅੱਛਾ, ਇਹ ਇੱਕ ਚੀਜ਼ ਦੱਸਣਾ, ਇਹ ਜਿਹੜੇ ਹਥਿਆਰ ਸੀਗੇ ਇਹ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜਾਂ ਸੇਲ ਪਰਚੇਜ਼ ਦਾ ਇਹਨਾਂ ਵੱਲੋਂ ਅ- ਕੰਮ ਨੂੰ ਅੰਜਾਮ ਦੇਣਾ?
ਤੁਸੀਂ ਇਹ ਬਹੁਤ ਕੱਟ ਐਂਡ ਡਰਾਈਡ ਨਹੀਂ ਹੈ ਜੀ। ਇਹ ਵੈਪਨ ਜਦ ਲੈ ਕੇ ਆਉਂਦੇ, ਕੁਝ ਤਾਂ ਆਪਣੇ ਗੈਂਗ ਮੈਂਬਰਸ ਨੂੰ ਹੀ ਦਿੰਦੇ ਹੈ, ਕੁਝ ਵੇਚਦੇ ਵੀ ਹੈ, ਕੁਝ ਆਪਣੇ ਸਟਾਕ 'ਚ ਵੀ ਰੱਖਦੇ।
ਤਾਂ ਬਿਲਕੁਲ ਇਸ ਵੇਲੇ ਜਿਹੜੀ ਜਾਣਕਾਰੀ ਅ, ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਦਿੱਤੀ ਗਈ ਕਿ ਕੁਝ ਵੈਪਨ ਜਿਹੜੇ ਸੀਗੇ ਉਹ ਆਪਣੇ ਜਿਹੜੇ ਗੈਂਗ ਮੈਂਬਰ ਹੈਗੇ ਉਹਨਾਂ ਨੂੰ ਦਿੰਦੇ ਸੀਗੇ, ਕੁਝ ਵੇਚਦੇ ਸੀਗੇ ਔਰ ਵੇਚ ਵਾਲੇ ਵੇਚਣ ਵਾਲੇ ਹਥਿਆਰਾਂ ਦੇ ਪੈਸਿਆਂ ਦੇ ਨਾਲ ਹੋਰ ਹਥਿਆਰ ਲਿਆ ਕੇ ਅੱਗੇ ਸਪਲਾਈ ਕਰਦੇ ਸੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar. Police commissionerate Jalandhar ਵੱਲੋਂ ਵੱਡੀਆਂ ਵਾਰਦਾਤਾਂ ਨੂੰ ਠੱਲ ਪਾਉਂਦਿਆਂ ਹੋਇਆਂ ਅੱਠ ਕੌਮਾਂਤਰੀ ਹਥਿਆਰ ਤੇ ਮੈਗਜ਼ੀਨ ਬਰਾਮਦ ਕੀਤੇ ਨੇ ਔਰ ਉਸ ਮਾਮਲੇ ਦੇ ਵਿੱਚ ਹੋਰ ਕੀ ਕੀ ਅ, ਪੁਲਿਸ ਦੇ ਹੱਥ ਲੱਗਾ ਹੈ, ਜਾਣਕਾਰੀ ਲਵਾਂਗੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਕੋਲੋਂ। ਅ, ਸਵਪਨ ਸ਼ਰਮਾ ਜੀ, ਅ, ਲਗਾਤਾਰ ਤੁਹਾਡੀ ਰਹਿਨੁਮਾਈ ਦੇ ਵਿੱਚ ਪੰਜਾਬ ਪੁਲਿਸ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਹੱਲ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਇਸ ਵੇਲੇ ਜਿਹੜੇ ਹਥਿਆਰ ਹੈਗੇ, ਕਿਉਂਕਿ ਮਾਮਲਾ ਪਿਛਲਾ ਹੀ ਆ, ਪਿਛਲੇ ਦਿਨਾਂ ਦੇ ਵਿੱਚ ਵੀ ਇਸ ਰਿਲੇਟਡ ਲੰਡਾ ਜਿਹੜਾ ਹੈਗਾ ਬਾਹਰ ਵਿਦੇਸ਼ ਵਿੱਚ ਬੈਠ ਕੇ ਅਹ, ਇੰਡੀਆ ਦੇ ਵਿੱਚ, ਭਾਰਤ ਵਿੱਚ ਗਤੀਵਿਧੀਆਂ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਉਹਨਾਂ ਲਗਾਤਾਰ ਅੰਜਾਮ ਦੇ ਰਿਹਾ ਹੈਗਾ। ਇਸ ਵਿੱਚ ਇਸ ਮਾਮਲੇ ਵਿੱਚ ਹੁਣ ਕੀ ਕੀ ਸਾਹਮਣੇ ਆਇਆ ਹੈਗਾ?
ਅ, ਚਾਰ ਵਿਅਕਤੀ ਉਸੀ ਜਿਹੜਾ ਆਪਾਂ ਇੰਟਰਸਟੇਟ ਗਨ ਰਨਿੰਗ ਰੈਕਟ ਜਿਹੜਾ ਬਸਟ ਕੀਤਾ ਸੀਗਾ, ਜਿਹੜਾ ਲੰਡਾ ਚਲਾ ਰਿਹਾ ਸੀਗਾ ਬਾਹਰ ਬੈਠਾ ਹੋਇਆ, ਉਹਦੇ ਵਿੱਚ ਚਾਰ ਹੋਰ ਵਿਅਕਤੀ ਜਿਹੜਾ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਉਹ ਗ੍ਰਿਫਤਾਰ ਹੋਏ। ਅੱਠ ਵੈਪਨ ਰਿਕਵਰ ਹੋਏ ਇਹਨਾਂ ਤੋਂ, ਕੰਟਰੀ ਮੇਡ ਵੈਪਨ ਹੈ ਬੱਤੀ ਬੋਰ ਦੇ ਤੇ ਬਾਰਾਂ ਮੈਗਜ਼ੀਨਸ ਹੈ, ਕੁਝ ਲਾਈਵ ਰਾਉਂਡਸ ਹੈ। ਤੇ ਚਾਰ ਵਿਅਕਤੀ ਜਿਹੜੇ ਹੈ, ਇਹ ਪਹਿਲੇ ਹੀ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ, ਚੌਦਾਂ ਪਰਚੇ ਇਹਨਾਂ ਤੇ ਦਰਜ ਹੈ ਤੇ ਤਿੰਨ ਸੌ ਦੋ, ਤਿੰਨ ਸੌ ਸੱਤ, ਹਾਈਵੇ ਡਕੈਤੀ, ਆਰਮਡ ਰੋਬਰੀ, ਇਸ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਦਰਜ ਹਨ ਤੇ ਬੇਲ ਤੇ ਬਾਹਰ ਆਏ ਹੋਏ ਸੀਗੇ। ਅਹ ਤਿੰਨ ਲੁਧਿਆਣਾ ਦੇ ਹੈ ਤੇ ਇੱਕ ਕਪੂਰਥਲਾ ਦਾ ਹੈ ਤੇ ਔਨਗੋਇੰਗ ਇਨਵੈਸਟੀਗੇਸ਼ਨ ਚੱਲ ਰਹੀ ਹੈ। ਆਲਮੋਸਟ ਸਾਰਾ ਗੈਂਗ ਜਿਹੜਾ ਹੈ, ਇਹ ਇਹ ਰੈਕਟ ਬਸਟ ਹੋ ਗਿਆ ਹੈ, ਫਰਿੰਜ ਐਲੀਮੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਜਲਦੀ ਫੜ ਲਿੱਤਾ ਜਾਊਗਾ।
ਅੱਛਾ, ਇਹ ਇੱਕ ਚੀਜ਼ ਦੱਸਣਾ, ਇਹ ਜਿਹੜੇ ਹਥਿਆਰ ਸੀਗੇ ਇਹ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜਾਂ ਸੇਲ ਪਰਚੇਜ਼ ਦਾ ਇਹਨਾਂ ਵੱਲੋਂ ਅ- ਕੰਮ ਨੂੰ ਅੰਜਾਮ ਦੇਣਾ?
ਤੁਸੀਂ ਇਹ ਬਹੁਤ ਕੱਟ ਐਂਡ ਡਰਾਈਡ ਨਹੀਂ ਹੈ ਜੀ। ਇਹ ਵੈਪਨ ਜਦ ਲੈ ਕੇ ਆਉਂਦੇ, ਕੁਝ ਤਾਂ ਆਪਣੇ ਗੈਂਗ ਮੈਂਬਰਸ ਨੂੰ ਹੀ ਦਿੰਦੇ ਹੈ, ਕੁਝ ਵੇਚਦੇ ਵੀ ਹੈ, ਕੁਝ ਆਪਣੇ ਸਟਾਕ 'ਚ ਵੀ ਰੱਖਦੇ।
ਤਾਂ ਬਿਲਕੁਲ ਇਸ ਵੇਲੇ ਜਿਹੜੀ ਜਾਣਕਾਰੀ ਅ, ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਦਿੱਤੀ ਗਈ ਕਿ ਕੁਝ ਵੈਪਨ ਜਿਹੜੇ ਸੀਗੇ ਉਹ ਆਪਣੇ ਜਿਹੜੇ ਗੈਂਗ ਮੈਂਬਰ ਹੈਗੇ ਉਹਨਾਂ ਨੂੰ ਦਿੰਦੇ ਸੀਗੇ, ਕੁਝ ਵੇਚਦੇ ਸੀਗੇ ਔਰ ਵੇਚ ਵਾਲੇ ਵੇਚਣ ਵਾਲੇ ਹਥਿਆਰਾਂ ਦੇ ਪੈਸਿਆਂ ਦੇ ਨਾਲ ਹੋਰ ਹਥਿਆਰ ਲਿਆ ਕੇ ਅੱਗੇ ਸਪਲਾਈ ਕਰਦੇ ਸੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।